ਲਰਨਿੰਗ ਲਾਇਸੈਂਸ ਵੀ ਹੈ ਨਾ, ਉਹ ਵੀ ਪੰਜ ਹਜ਼ਾਰ ਰੁਪਈਆ ਦੇ ਉੱਤੇ ਘਰ ਆ ਜਾਂਦਾ ਬਣਿਆ ਬਣਾਇਆ, ਤੇ ਜਿਹੜਾ ਅਹ, ਪੱਕਾ ਲਾਇਸੈਂਸ ਹੈ ਉਹਦੇ ਤੇ ਤੇ ਬ- ਬਹੁਤ ਹੀ ਸਾਰਾ ਐਡਾ ਘਪਲੇ ਜਿਹੜੇ ਹੋ ਰਹੇ ਨੇ, ਕਰਪਟ ਸਿਸਟਮ ਹੈ। ਡਰਾਈਵਿੰਗ ਲਾਇਸੈਂਸ, ਲੋਕੀ ਕਹਿੰਦੇ ਸੀ ਨਾ ਜੀ ਡਰਾਈਵਿੰਗ ਲਾਇਸੈਂਸ ਲੈਣਾ ਤੇ ਬਿਹਾਰ ਯੂਪੀ ਚਲੇ ਜਾਓ, ਤੇ ਅੱਜ ਬਿਹਾਰ ਯੂਪੀ ਵਾਲੇ ਕਹਿੰਦੇ ਨੇ ਉੱਥੇ ਸਖਤੀ ਹੋ ਗਈ, ਡਰਾਈਵਿੰਗ ਲਾਇਸੈਂਸ ਲੈਣਾ ਤੇ Punjab 'ਚ ਆ ਜਾਓ, ਇੱਥੇ ਤੇ ਘਰ ਬੈਠੇ ਲਾਇਸੈਂਸ ਆ ਜਾਂਦਾ। ਲਾਇਸੈਂਸ ਬਣ ਰਿਹਾ ਹੋਵੇ ਤੇ ਇੱਕ ਲਾਇਸੈਂਸ ਬਣਾਉਣ ਦੀ ਕੀਮਤ ਜਿਹੜੀ ਆ ਅੱਠ ਹਜ਼ਾਰ ਤੋਂ ਦਸ ਹਜ਼ਾਰ ਹੋਵੇ, ਤੇ ਅਹ, ਹਿਸਾਬ ਲਾ ਲਓ ਕਿ ਪੰਜ ਛੇ ਲੱਖ ਲਾਇਸੈਂਸ ਜੇ ਸਾਲ 'ਚ ਬਣਦੇ ਨੇ Punjab 'ਚ, ਤੇ ਕਿੱਡਾ ਵੱਡਾ ਘੁਟਾਲਾ ਹੋਏਗਾ। ਜਿੰਨੀਆਂ ਔਰਤਾਂ ਦੇ ਲਾਇਸੈਂਸ ਬਣੇ ਨੇ ਉਹ ਬਿਨਾਂ ਟੈਸਟਾਂ ਤੋਂ ਬਣੇ ਨੇ, ਘਰ ਬਹਿ ਕੇ ਲਾਇਸੈਂਸ ਬਣੀ ਜਾਂਦਾ ਹੈਗਾ। ਚੈੱਕ ਕਰ ਲਓ, ਇਹ ਤਾਂ ਇਹ ਤਾਂ ਓਪਨਲੀ ਕਹਿੰਦਾ ਮੇਰੇ ਕੋਲ ਡਾਟਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਰਕਾਰ ਕਰਪਸ਼ਨ ਬੰਦ ਨਹੀਂ ਕਰਨਾ ਚਾਹੁੰਦੀ। ਹਜ਼ਾਰ ਕਰੋੜ ਰੁਪਇਆ ਜਿਹਨੂੰ ਆਂਦਾ ਹੋਵੇ ਤਾਂ ਬੰਦ ਕਿਉਂ ਕਰੂਗਾ ਜੀ ਜਨਾਬ? ਇਸ ਕਰਕੇ ਮੈਨੂੰ ਲੱਗਦਾ ਅਹ, ਦਾਲ ਬਹੁਤ ਲੰਬੀ ਕਾਲੀ ਹੈ।
ਪਿਛਲੇ ਦਿਨੀ ਲਾਇਸੈਂਸ ਘੁਟਾਲੇ ਨੂੰ ਲੈ ਕੇ ਵਿਜੀਲੈਂਸ ਚੀਫ ਔਰ ਦੋ ਪੀਪੀਐਸ ਅਧਿਕਾਰੀ ਜਿਹੜੇ ਸਸਪੈਂਡ ਕੀਤੇ ਗਏ, ਉਸ ਨੂੰ ਲੈ ਕੇ ਕਿਸ ਤਰੀਕੇ ਦਾ ਇਹ ਘੁਟਾਲਾ ਸੀਗਾ? ਕਿਉਂਕਿ ਖਾਸ ਤੌਰ ਦੇ ਉੱਪਰ ਪਹਿਲਾਂ ਵਿਜੀਲੈਂਸ ਵਿਭਾਗ ਦੀ ਰੇਡ ਜਿਹੜੀ ਉਹ ਆਰਟੀਏ ਦੇ ਉੱਪਰ ਪਈ, ਫਿਰ ਚਾਹੇ ਉਹ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਲੈ ਲਈਏ, ਤਾਂ ਹੁਣ ਇੱਕ ਵੱਡਾ ਘੁਟਾਲਾ ਜਿਹੜਾ ਹੈ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ। International road safety expert doctor Kamal Soi ਸਾਡੇ ਨਾਲ ਨੇ। ਸਰ, ਕਿਸ ਤਰੀਕੇ ਦਾ ਘੁਟਾਲਾ ਮੰਨਦੇ ਹੋ ਜੋ ਸਾਰਾ ਕੁਝ ਚੱਲ ਰਿਹਾ ਹੈ ਵਿਭਾਗ ਦੇ ਵਿੱਚ?
ਦੇਖੋ ਜੀ, Punjab 'ਚ ਤੇ Transport ਮਹਿਕਮੇ ਦਾ ਰੱਬ ਹੀ ਰਾਖਾ ਹੈ। ਮੈਂ ਪਿਛਲੀ ਪ੍ਰੈਸ ਕਾਨਫਰੰਸ 'ਚ ਕਿਹਾ ਸੀਗਾ ਕਿ Transport ਡਿਪਾਰਟਮੈਂਟ ਆਈਸੀਯੂ 'ਚ ਹੈ ਤੇ ਹੁਣ ਆ ਕੋਮਾ 'ਚ ਚਲਾ ਗਿਆ ਤੇ ਬਿਲਕੁਲ ਡੈਡ ਹੀ ਹੈ। ਡੈਡ ਦਾ ਮਤਲਬ ਹੈ ਵੀ ਇੰਨੀ ਸਾਰੀ ਰਿਸ਼ਵਤ, ਇੰਨਾ ਸਾਰੇ ਗੜਬੜ, ਤੁਸੀਂ ਲਾਇਸ ਬੈਠੇ ਹੋ ਕੈਨੇਡਾ ਤੇ ਲਾਇਸੈਂਸ ਤੁਹਾਡਾ ਅੰਮ੍ਰਿਤਸਰ ਬਣ ਕੇ ਤੇ ਕੈਨੇਡਾ ਜਾ ਰਿਹਾ, ਨਿਊ ਅਮਰੀਕਾ ਜਾ ਰਿਹਾ, ਆਸਟ੍ਰੇਲੀਆ ਜਾ ਰਿਹਾ। ਤੇ ਟੈਸਟਿੰਗ ਦੇ ਨਾਂ ਦੇ ਉੱਪਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਚਾਹੁੰਦਾ ਤੇ ਤਾਂ ਕਿ ਤੁਹਾਡੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਭਾਈ ਚੱਲ ਕੀ ਰਿਹਾ ਸੀਗਾ Punjab 'ਚ, ਕੀ ਹੋ ਰਿਹਾ ਹੈ। ਕਿ ਹੁਣੇ ਮੈਨੂੰ ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਦੱਸਿਆ ਵੀ ਜਿਹੜਾ ਲਰਨਿੰਗ ਲਾਇਸੈਂਸ ਵੀ ਹੈ ਨਾ, ਉਹ ਵੀ ਪੰਜ ਹਜ਼ਾਰ ਰੁਪਈਆ ਦੇ ਉੱਤੇ ਘਰ ਆ ਜਾਂਦਾ ਬਣਿਆ ਬਣਾਇਆ, ਤੇ ਜਿਹੜਾ ਅਹ, ਪੱਕਾ ਲਾਇਸੈਂਸ ਹੈ ਉਹਦੇ ਤੇ ਤੇ ਬ- ਬਹੁਤ ਹੀ ਸਾਰਾ ਐਡਾ ਘਪਲੇ ਜਿਹੜੇ ਹੋ ਰਹੇ ਨੇ। ਆਹ ਤੁਸੀਂ ਵੀਡੀਓ ਦੇਖੋ, ਇਹ 'ਚ ਤੁਹਾਨੂੰ ਨਜ਼ਰ ਆਊਗਾ ਕਿ ਫੋਟੋ ਤੋਂ ਫੋਟੋਸ਼ੋਪ ਰਾਹੀਂ ਅੰਮ੍ਰਿਤਸਰ ਦੀ ਵੀਡੀਓ, ਅੰਮ੍ਰਿਤਸਰ ਆਰਟੀਓ ਦੀ ਫੋਟੋ ਤੋਂ ਫੋਟੋ ਖਿੱਚ ਕੇ ਤੇ ਅਗਲਾ ਬੰਦਾ ਅ, ਤੁਹਾਨੂੰ ਲਾਇਸੈਂਸ ਦੇ ਰਿਹਾ ਹੈਗਾ। ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ, ਟੈਸਟ ਦੀ ਜ਼ਰੂਰਤ ਨਹੀਂ, ਤੇ ਇਦਾਂ ਹੀ ਲਾਇਸੈਂਸ ਬਣ ਰਹੇ ਨੇ। ਤੇ ਉਹਨਾਂ ਦਾ ਲਾਇਸੈਂਸ ਬਣ ਰਿਹਾ ਹੋਵੇ ਤੇ ਇੱਕ ਲਾਇਸੈਂਸ ਬਣਾਉਣ ਦੀ ਕੀਮਤ ਜਿਹੜੀ ਆ ਅੱਠ ਹਜ਼ਾਰ ਤੋਂ ਦਸ ਹਜ਼ਾਰ ਹੋਵੇ, ਤੇ ਅਹ, ਹਿਸਾਬ ਲਾ ਲਓ ਕਿ ਪੰਜ ਛੇ ਲੱਖ ਲਾਇਸੈਂਸ ਜੇ ਸਾਲ 'ਚ ਬਣਦੇ ਨੇ Punjab 'ਚ, ਤੇ ਕਿੱਡਾ ਵੱਡਾ ਘੁਟਾਲਾ ਹੋਏਗਾ। ਫਿਰੋਜ਼ਪੁਰ 'ਚ ਚਾਰ ਸੌ ਅਠਾਨਵੇਂ ਲਾਇਸੈਂਸ ਇਹਨਾਂ ਤਿੰਨ ਦਿਨਾਂ 'ਚ ਬਣਾ ਦਿੱਤੇ। ਇੱਕ ਲਾਇਸੈਂਸ ਨੂੰ ਬਣਾਉਣ ਲਈ ਪੰਦਰਾਂ ਮਿੰਟ ਲੱਗਦੇ ਨੇ। ਉਹ ਵੀ ਵੀਡੀਓ ਜਿਹੜੀ ਹੈਗੀ ਨੇ, ਉਹ ਵੀ ਹੈਗੀਆਂ ਨੇ, ਸਾਰੀ ਦਿਖਾਈਆਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ।
ਨਹੀਂ, ਜਿਸ ਤਰੀਕੇ ਨਾਲ ਜਿਵੇਂ ਮੰਨ ਲਓ ਵੀ ਹੁਣ ਤੁਸੀਂ ਪਿਛਲੀ ਪ੍ਰੈਸ ਕਾਨਫਰੰਸ 'ਚ ਵੀ ਇਹ ਮੁੱਦਾ ਚੁੱਕਿਆ ਸੀਗਾ ਲਾਇਸੈਂਸ ਨੂੰ ਲੈ ਕੇ, ਫਿਰ ਉਸ ਤੋਂ ਬਾਅਦ ਕਈ ਕਈ ਮਹੀਨੇ ਲਾਇਸੈਂਸ ਦਾ ਸਰਵਰ ਹੀ ਨਹੀਂ ਚੱਲਦਾ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਕਹਿੰਦੇ ਆ ਜਾਂ ਕੋਈ ਸੀਨੀਅਰ ਅਧਿਕਾਰੀ ਕਹਿੰਦਾ, ਫਿਰ ਸ਼ੁਰੂ ਹੋ ਜਾਂਦਾ ਸਾਰਾ ਕੁਝ, ਠੇਕੇ ਬਦਲਦੇ ਰਹਿੰਦੇ ਆ।
ਕੱਖ ਨਹੀਂ ਜੀ, ਕੱਖ ਨਹੀਂ ਚੱਲਦਾ। ਆ ਸਿਰਫ ਆ ਦੇਖੋ, ਆ ਮੇਰੀ ਚਿੱਠੀ ਨਹੀਂ ਹੈ, ਆ Transport ਮਹਿਕਮੇ ਦੇ ਐਸਟੀਸੀ ਦੀ ਚਿੱਠੀ ਹੈ ਜਿਹੜੀ ਇਹਨਾਂ ਨੇ ਸਾਰੇ ਆਰਟੀਓਜ਼ ਨੂੰ ਲਿਖੀ ਹੈ ਬਈ ਇੰਨੀਆਂ ਕੰਪਲੇਨਾਂ ਜਿਹੜੀਆਂ ਨੇ ਆ ਵਿਜੀਲੈਂਸ ਨੂੰ ਰਿਸੀਵ ਹੋਈਆਂ। ਕੋਈ ਜ਼ਿਲ੍ਹਾ ਹੈਗਾ ਜਿੱਥੇ ਕੰਪਲੇਨ ਨਹੀਂ ਆਈ? ਹਰ ਜ਼ਿਲ੍ਹੇ ਚੋਂ ਕੰਪਲੇਨਾਂ ਆਈਆਂ ਨੇ। ਆ ਕੰਪਲੇਨਾਂ ਦੇ ਬੰਦਿਆਂ ਦੇ ਨੰਬਰ ਨੇ, ਕਿਹੜੀ ਕਿਹੜੀ ਕੰਪਲੇਂਟ ਕੀਤੀ ਆ, ਕਿੰਨੇ ਕਿੰਨੇ ਸਾਰੇ ਭ੍ਰਸ਼ਟਾਚਾਰ ਹੀ ਹੈ ਜੀ।
ਇਹ ਸਾਰੇ ਭ੍ਰਿਸ਼ਟਾਚਾਰ ਦੇ ਹੀ ਹੈ।
ਤਕਰੀਬਨ ਅੱਠ ਸੌ ਤੋਂ ਲੈ ਕੇ ਹਜ਼ਾਰ ਕਰੋੜ ਮਾਲੀਆ ਸਾਲ ਦਾ ਹੈ ਤੇ ਇਹਨੂੰ ਭ੍ਰਸ਼ਟਾਚਾਰ ਨੂੰ ਕੋਈ ਛੱਡੇਗਾ ਕੌਣ ਆ? ਤੇ ਮੈਨੂੰ ਲੱਗਦਾ ਹੈ ਕਿ ਡਾਇਰੈਕਟਰ ਵਿਜੀਲੈਂਸ ਨੂੰ ਸਸਪੈਂਡ ਕਰਨਾ ਤੇ ਇੱਕ ਆਈ ਵਾਸ਼ ਸੀਗਾ, ਫੜਨਾ ਕਿਸੇ ਹੋਰ ਨੂੰ ਸੀ। ਤੇ ਕਿੰਨ ਤੁਹਾਨੂੰ ਹਾਸੋਹੀਣੀ ਗੱਲ ਨਹੀਂ ਲੱਗਦੀ ਕਿ Transport ਮਹਿਕਮੇ 'ਚ ਭ੍ਰਸ਼ਟਾਚਾਰ ਰੋਕਣ ਲਈ ਸਸਪੈਂਡ ਕਰਤਾ ਡਾਇਰੈਕਟਰ ਵਿਜੀਲੈਂਸ, ਸਤਾਈ ਦਿਨ ਜਿਹਨੂੰ ਬੰਦੇ ਨੂੰ ਆਇਆ ਹੋਏ। ਮੈਂ ਨਹੀਂ ਕਹਿੰਦਾ ਵੀ ਤੁਸੀਂ ਗਲਤ ਕੀਤਾ, ਸਹੀ ਕੀਤਾ, ਤੁਹਾਨੂੰ ਪਤਾ ਹੋਣਾ ਕਿਉਂ ਕੀਤਾ ਤੁਸੀਂ, ਲੇਕਿਨ ਆਪ ਜਿਹੜੀ ਪ੍ਰੈਸ ਕਾਨਫਰੰਸ ਅੱਜ ਕੀਤੀ ਨਾ, ਸਿਸਟਮ ਦੇ ਖਿਲਾਫ ਹੈ, ਆਹ ਗਵਰਨਮੈਂਟ ਦੇ ਖਿਲਾਫ ਨਹੀਂ ਹੈ। ਗਵਰਨਮੈਂਟ ਦੇ ਖਿਲਾਫ ਤੇ ਜਦੋਂ ਕੋਈ ਸਿਸਟਮ ਹੀ ਤੁਹਾਡਾ ਕੰਪਰੋਮਾਈਜ਼ਡ ਹੈ, ਤੁਸੀਂ ਜਦੋਂ ਡਰਾਈਵਿੰਗ ਲਾਇਸੈਂਸ ਟੈਸਟ ਦਿੰਦੇ ਹੀ ਨਹੀਂ ਜੇ ਤੇ ਉਹਦੇ 'ਚ ਪੈਸੇ ਖਰਚਦੇ ਜੇ ਲੋਕੀ। ਲੋਕੀ ਦੇਖੋ, ਜਿੰਨੀਆਂ ਔਰਤਾਂ ਦੇ ਲਾਇਸੈਂਸ ਬਣੇ ਨੇ ਉਹ ਬਿਨਾਂ ਟੈਸਟਾਂ ਤੋਂ ਬਣੇ ਨੇ, ਘਰ ਬਹਿ ਕੇ ਲਾਇਸੈਂਸ ਬਣੀ ਜਾਂਦਾ ਹੈਗਾ। ਚੈੱਕ ਕਰ ਲਓ, ਇਹ ਤਾਂ ਇਹ ਤਾਂ ਓਪਨਲੀ ਕਹਿੰਦਾ, ਮੇਰੇ ਕੋਲ ਡਾਟਾ, ਹਰ ਚੀਜ਼ ਦਾ ਡਾਟਾ ਹੈ, ਲਾਇਸੈਂਸਸ ਦਾ date wise data, date of birth, licence ਕਿੱਥੇ ਹੋਇਆ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਕਿਹੜੇ ਸ਼ਹਿਰ 'ਚ ਹੋਇਆ। ਜਿੱਦਾਂ ਅੰਮ੍ਰਿਤਸਰ ਹੁੰਦਾ ਸੀ, ਅੱਜ ਤਾਂ ਤੁਸੀਂ ਇਹ ਤੁਹਾਡੇ ਵਿਜੀਲੈਂਸ ਨੇ ਕਿਹਾ ਜੀ ਸਤਾਰਾਂ ਹਜ਼ਾਰ ਲਾਇਸੈਂਸ ਪਿਛਲੇ ਦੋ ਮਹੀਨਿਆਂ 'ਚ ਬਣੇ ਜਿਹੜੇ ਲੁਧਿਆਣੇ ਕੈਂਸਲ ਕਰਨੇ ਚਾਹੀਦੇ ਨੇ। ਸ਼ੁਰੂਆਤ ਵਧੀਆ ਹੋਈ ਸੀ। ਸ਼ੁਰੂਆਤ ਇਹਨਾਂ ਨੇ ਕਿਹਾ ਸੀਗਾ ਜੀ ਆਪਾਂ ਇਦਾਂ ਕਰਦੇ ਆ, ਆਪਣੇ Transport ਮੰਤਰੀ ਸਾਹਿਬ ਸਾਡੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਕਹਿੰਦੇ ਜੀ ਮੈਂ ਉੱਥੇ ਜਾ ਕੇ ਆਇਆ ਦੇਹਰਾਦੂਨ, ਆਈਟੀਡੀਟੀਆਰ ਉਹਨਾਂ ਸਿਸਟਮ ਲੈ ਕੇ ਆਵਾਂਗੇ। ਲੈ ਕੇ ਆਂਦਾ ਸਿਸਟਮ, ਬੜੇ ਸ਼ਾਨੋ ਸ਼ੌਕਤ ਨਾਲ ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮੋਹਾਲੀ ਅਸੀਂ ਸਿਸਟਮ ਲਾਤਾ ਜੀ। ਉਹ ਸਿਸਟਮ ਨੂੰ ਲਵਾਇਆ, ਪੈਸੇ ਖਰਚੇ, ਤਿੰਨ ਸਾਲ ਹੋ ਗਏ, ਉਹ ਚਾਲੂ ਨਹੀਂ ਕਰਦੇ, ਕਿਉਂਕਿ ਚਾਲੂ ਕਰਨਗੇ ਤੇ ਉੱਥੇ ਜ਼ੀਰੋ ਡਿਫੈਕਟ ਸਿਸਟਮ ਹੈ। ਉੱਥੇ ਬੰਦਾ ਆਊਗਾ, ਟੈਸਟ ਦਊਗਾ, ਪਾਸ ਹੋਊਗਾ ਤੇ ਲਾਇਸੈਂਸ ਮਿਲੂਗਾ। ਤੇ ਜੇ ਟੈਸਟ ਦਊਗਾ, ਪਾਸ ਹੋਊਗਾ, ਲਾਇਸੈਂਸ ਮਿਲੇਗਾ, ਤੇ ਰਿਸ਼ਵਤ ਕਿਉਂ ਦਊਗਾ? ਤੇ ਇੱਥੇ ਰਿਸ਼ਵਤ ਤਾਂ ਹੀ ਦਊਗਾ ਜੇ ਟੈਸਟ ਦਊਗਾ ਤੇ ਫੇਲ ਹੋਊਗਾ। ਇਸ ਕਰਕੇ ਟੈਸਟ ਦੇਣਾ ਨਹੀਂ ਤੇ ਰਿਸ਼ਵਤ ਦੇਣੀ ਹੈ, ਤੇ ਰਿਸ਼ਵਤ ਦੇਣ ਕਰਕੇ ਲਾਇਸੈਂਸ ਮਿਲਣਾ ਹੈ।
ਨਹੀਂ ਸੋਹੀ ਸਾਹਿਬ, ਮੈਂ ਤੁਹਾਨੂੰ ਵਿੱਚ ਰੋਕਦਾ, ਪਰ ਜਿਹੜਾ ਸਾਰਾ ਮਾਮਲਾ ਸੀ ਸਮਝੀਏ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਵਿਜੀਲੈਂਸ ਚੀਫ ਨੂੰ ਸਸਪੈਂਡ ਕਰਤਾ, ਉਸ ਤੋਂ ਬਾਅਦ ਦੋ ਪੀਪੀਐਸ ਅਧਿਕਾਰੀ ਹੋਰ ਸੀਗੇ, ਇੱਕ ਜਲੰਧਰ ਤੋਂ ਸਵਰਨਦੀਪ ਸਿੰਘ ਨੇ ਔਰ ਇੱਕ ਹਰਪ੍ਰੀਤ ਸਿੰਘ ਮੰਡੇਰ ਨੇ। ਹੁਣ ਇਹ ਸਮਝਿਆ ਜਾਵੇ, ਕੁਝ ਦਿਨ ਪਹਿਲਾਂ ਰੇਡ ਹੋਈ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆਰਟੀਏ ਦਫ਼ਤਰ ਨੇ, ਉਸ ਤੋਂ ਬਾਅਦ ਕੋਈ ਇਹੋ ਜਿਹਾ ਡਾਟਾ ਉਹਨਾਂ ਦੇ ਹੱਥ ਲੱਗ ਗਿਆ ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰਤਾ ਗਿਆ ਵੀ ਇਹ ਸਾਰਾ ਵਿਭਾਗ Transport ਤੇ ਆ ਜਾਣਗੇ? ਗੱਲ ਕੀ ਹੈ ਸਰ?
ਸਾਨੂੰ ਤਾਂ ਇਹੋ ਹੀ ਲੱਗ ਰਿਹਾ ਹੁਣ ਅੰਦਰ ਤੇ ਬਾਕੀ ਤੇ ਰੱਬ ਹੀ ਜਾਣਦਾ ਜਾਂ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਵੀ ਅੰਦਰ ਖਾਤੇ ਕੀ ਹੋਇਆ, ਲੇਕਿਨ on the face of it, being expert, ਮੈਨੂੰ ਤਾਂ ਇਹੋ ਹੀ ਲੱਗਦਾ ਕਿ ਉਹਨੇ ਏਦਾਂ ਦਾ ਕੁਝ ਫੜ ਲਿਆ ਤੇ ਇਹਨਾਂ ਨੇ ਕਿਹਾ ਵੀ ਕੋਈ ਬਾਹਰ ਨਾ ਆ ਜਾਵੇ ਤੇ ਉਹਨੂੰ ਲਾਂਭੇ ਕਰ ਦਿਓ, ਲਾਂਭੇ ਕਰ ਦਿਓ। ਮੇਰੇ ਕੋਲ ਤੇ ਤੇਈ ਜ਼ਿਲ੍ਹਿਆਂ ਦੀਆਂ ਵਿਜੀਲੈਂਸ ਦੀਆਂ ਕੰਪਲੇਨਾਂ ਪਈਆਂ ਨੇ। ਬਾਏ ਮੇਰੀ ਮੇਰੀ ਚਿੱਠੀ ਥੋੜੀ ਹੈ ਆ, ਚਿੱਠੀ Transport ਮਹਿਕਮੇ ਦੇ ਹਾਈਐਸਟ ਅਫਸਰ ਦੀ ਚਿੱਠੀ ਹੈ, ਹਾਈਐਸਟ ਅਫਸਰ ਦੀ।
ਹੁਣ ਇਸ ਤੋਂ ਵੱਧ ਤੇ ਮੈਂ ਦੱਸੋ, ਇਸ ਤੋਂ ਵੱਧ ਕੀ ਐਕਸਪੋਜ਼ ਕੀ ਕਰੀਏ ਵੀ ਤੁਹਾਡੀਆਂ ਚਿੱਠੀਆਂ ਨੇ ਜਿਹੜੇ ਹਰ ਹਰ ਜ਼ਿਲ੍ਹੇ ਦੇ ਵਿਜੀਲੈਂਸ ਡਿਪਾਰਟਮੈਂਟ ਨੂੰ ਚਿੱਠੀਆਂ ਲਿਖੀਆਂ ਹੋਈਆਂ ਨੇ, ਵਿਜੀਲੈਂਸ ਜੇ ਕੰਮ ਕਰ ਰਹੀ ਹੈ ਤੇ ਉਹਦਾ ਜਿਹੜਾ ਡਾਇਰੈਕਟਰ ਵਿਜੀਲੈਂਸ ਤੁਸੀਂ ਸਸਪੈਂਡ ਕਰ ਦਿੰਦੇ ਹੋ। ਇਹਦਾ ਮਤਲਬ ਹੈ ਕੁਛ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਰਾਂਸਪੇਰੈਂਸੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਸਿਸਟਮ ਜਿਹੜਾ ਤੁਸੀਂ ਮੋਹਾਲੀ ਸ਼ੁਰੂ ਕਰ ਸਕਦੇ ਸੀਗੇ, ਹੈਮ ਸਿਸਟਮ ਸੀਗਾ, ਮਾਈਕਰੋਸਾਫਟ ਨੇ ਰਿਲੇਟਡ ਕੀਤਾ ਹੋਇਆ ਸੀਗਾ, ਉਹਨੂੰ ਤੁਸੀਂ ਪਾਇਲਟ ਪ੍ਰੋਜੈਕਟ ਕਰਕੇ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਇੰਨੇ ਰੁਪਈਏ ਖਰਚ ਕਰਕੇ ਉਹ ਡੈਡ ਕੀਤਾ ਹੋਇਆ, ਪਖਾਨਿਆਂ ਦੇ ਤੁਸੀਂ ਉਦਘਾਟਨ ਕਰੀ ਜਾਂਦੇ ਜੇ ਤੇ ਉਹ ਸਿਸਟਮ ਜਿਹੜਾ ਸੀਗਾ ਉਹ ਹੋ ਜਾਂਦਾ ਤੇ ਕਰਪਸ਼ਨ ਬੰਦ ਹੋ ਜਾਂਦੀ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਰਕਾਰ ਕਰਪਸ਼ਨ ਬੰਦ ਨਹੀਂ ਕਰਨਾ ਚਾਹੁੰਦੀ। ਹਜ਼ਾਰ ਕਰੋੜ ਰੁਪਈਆ ਜਿਹਨੂੰ ਆਂਦਾ ਹੋਵੇ ਤਾਂ ਬੰਦ ਕਿਉਂ ਕਰੂਗਾ ਜੀ ਜਨਾਬ? ਇਸ ਕਰਕੇ ਮੈਨੂੰ ਲੱਗਦਾ ਦਾਲ ਬਹੁਤ ਲੰਬੀ ਕਾਲੀ ਹੈ, ਵੱਡੀ ਵੱਡੀ ਕੰਕਰ ਪਰ ਫਸੇ ਹੋਏ ਨੇ ਤੇ ਕਰਪਟ ਸਿਸਟਮ ਹੈ। Driving License ਲੋਕੀ ਕਹਿੰਦੇ ਸੀ ਨਾ ਜੀ Driving License ਲੈਣਾ ਤੇ ਬਿਹਾਰ ਯੂਪੀ ਚਲੇ ਜਾਓ, ਤੇ ਅੱਜ ਬਿਹਾਰ ਯੂਪੀ ਵਾਲੇ ਕਹਿੰਦੇ ਨੇ ਉੱਥੇ ਸਖਤੀ ਹੋ ਗਈ, Driving License ਲੈਣਾ ਤੇ Punjab 'ਚ ਆ ਜਾਓ। ਇੱਥੇ ਤੇ ਘਰ ਬੈਠੇ ਲਾਇਸੈਂਸ ਆ ਜਾਂਦਾ। ਜੇ ਪੈਸੇ ਖਰਚ ਕਰਕੇ ਨਾ ਤੁਹਾਨੂੰ ਘਰ ਉੱਥੇ ਜਾਣਾ ਪਵੇ, ਫੋਟੋ ਖਿਚਾਉਣ ਜਾਣਾ ਪਵੇ, ਤੁਹਾਨੂੰ ਮੈਂ ਵੀਡੀਓ ਦਿਖਾਈ ਹੈ ਕਿੰਨਾ ਫੋਟੋ ਤੋਂ ਫੋਟੋ ਖਿੱਚੀ ਜਾ ਰਹੀ ਹੈ। ਇਸ ਕਰਕੇ ਸਿਸਟਮ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ। ਮੇਰੀ ਸੀਐਮ ਸਾਹਿਬ ਅੱਗੇ ਆਹੋ ਹੀ ਦਰਖਾਸਤ ਹੈ, ਤੁਸੀਂ ਕਹਿੰਦੇ ਹੋ ਸਾਡੀ ਜ਼ੀਰੋ ਟੋਲਰੈਂਸ ਹੈ, ਤੁਹਾਡੀ ਜ਼ੀਰੋ ਟੋਲਰੈਂਸ ਨਜ਼ਰ ਹੀ ਨਹੀਂ ਆ ਰਹੀ, ਤੁਹਾਡੀ ਤਾਂ ਹੰਡਰਡ ਪਰਸੈਂਟ ਟੋਲਰੈਂਸ ਨਹੀਂ ਹੈ। ਤੁਸੀਂ ਚਾਹੁੰਦੇ ਹੋ ਕਰਪਸ਼ਨ ਹੋਵੇ, ਜੇ ਕਰਪਸ਼ਨ ਤੁਸੀਂ ਚਾਹੁੰਦੇ ਹੋ ਤੇ ਜਾਂ ਤੇ ਆਪਣਾ ਮੰਤਰੀ ਬਦਲੋ ਤੇ ਜਾਂ ਸੰਤਰੀ ਬਦਲੋ, ਆਹ ਤੁਹਾਨੂੰ ਚੇਂਜ ਕਰਨੇ ਪੈਣੇ ਨੇ। ਕਿੰਗ ਪਿਨ ਦਾ ਕੌਣ ਆ ਕਰਪਸ਼ਨ ਦੇ ਪਿੱਛੇ? ਜੇ ਸੱਤ ਅੱਠ ਸੌ ਕਰੋੜ ਦੇਖੋ, ਜੇ ਅੱਠ ਹਜ਼ਾਰ ਰੁਪਈਆ ਵੀ ਕਰੇ ਹੋਵੇ ਲਾਇਸੈਂਸ ਦਾ ਪਿੱਛੇ ਲੈਂਦੇ ਹੋਣ, ਮੈਂ ਮਿਨੀਮਮ ਕਹਿ ਰਿਹਾ, ਕਹਿੰਦੇ ਲੋਕੀ ਕਹਿੰਦੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਵੀ ਲਿਆ ਜਾਂਦਾ, ਕਿਉਂਕਿ ਜਿਹੜੇ ਕਮਰਸ਼ੀਅਲ ਲਾਇਸੈਂਸ ਨੇ ਉਹ ਵੱਡੇ ਵੱਡੇ ਵਿਕਦੇ ਨੇ। ਆ ਮੈਂ ਤਾਂ ਕਹਿ ਹੀ ਨਹੀਂ ਰਿਹਾ ਜੀ, ਇਹ ਸਾਰੀ ਖਬਰਾਂ ਕਹਿ ਰਹੀਆਂ, ਤੁਸੀਂ ਸਾਰੇ ਸਾਰਾ ਚੀਕਾਂ ਮਾਰ ਮਾਰ ਕੇ ਮੀਡੀਆ ਕਹਿ ਰਿਹਾ, ਲੋਕੀ ਕਹਿ ਰਹੇ ਨੇ, ਕੰਪਲੇਨਾਂ ਕਹਿ ਰਹੀਆਂ। ਹੁਣ ਤੇ ਮੇਰੇ ਕੋਲ ਐਡਾ ਕੁ ਵੱਡਾ ਡਾਟਾ ਹੈ ਕਿ ਆ ਜੇ ਹਾਈ ਕੋਰਟ ਨੂੰ ਦਵਾਂ ਤੇ ਉਹ Transport ਡਿਪਾਰਟਮੈਂਟ ਨੂੰ ਡਿਸਮੈਂਟਲ ਕਰਕੇ ਤੇ ਬੈਨ ਹੀ ਕਰ ਦੇਵੇ। ਇਸ ਵਕਤ ਤੇ ਜ਼ਰੂਰਤ ਹੈਗੀ ਹੈ ਛੇ ਪੰਜ ਛੇ ਲੱਖ ਲਾਇਸੈਂਸ ਹਰ ਵਰੇ Punjab 'ਚ ਬਣਦਾ ਤੇ ਦਸ ਹਜ਼ਾਰ ਹੋਵੇ ਤੇ ਛੇ ਸੌ ਕਰੋੜ, ਤਿੰਨ ਨੂੰ ਮਿਲਾ ਲਓ ਤੇ ਪਿਛਲੇ ਤਿੰਨ ਵਰਿਆਂ 'ਚ ਅਠਾਰਾਂ ਸੌ ਦੋ ਹਜ਼ਾਰ ਕਰੋੜ ਦੀ ਕਰਪਸ਼ਨ ਹੋਈ ਹੈ। ਬੜੀ ਵੱਡੀ ਕਰਪਸ਼ਨ ਹੈ, ਇਹਨੂੰ ਕਰਪਸ਼ਨ ਨੂੰ ਰੋਕਣਾ ਚਾਹੀਦਾ ਹੈ। ਇਹਦੇ ਵਾਸਤੇ ਟਰਾਂਸਪੇਰੈਂਟ ਸਿਸਟਮ ਜਿਹੜਾ ਹੈਮਸ ਹੈਗਾ, ਮਾਈਕਰੋਸਾਫਟ ਆਪਰੇਟਡ ਹੈਗਾ, ਉਹਨੂੰ ਲੈ ਕੇ ਆਓ ਤਾਂ ਕਿ ਆਟੋਮੇਟਡ ਸਿਸਟਮ ਹੋ ਜਾਵੇ। ਮੋਹਾਲੀ ਵਾਲਾ ਚਾਲੂ ਕਰ ਦਿਓ, ਬੱਤੀ ਉੱਪਰ ਜਗ੍ਹਾ ਤੇ ਜਿਹੜਾ ਹੈਗਾ ਉਹਨੂੰ ਚਾਲੂ ਕਰੋ। ਦੇਖੋ ਇਹ ਬੜੀ ਸਾਡੀ ਨਾ ਨਮੋਸ਼ੀ ਵਾਲੀ ਗੱਲ ਹੈ, ਸਮਾਰਟ ਚਿਪ ਦੇ ਬੰਦੇ ਸ਼ਰੇਆਮ ਉਹਨਾਂ ਦੇ ਖਿਲਾਫ ਐਫ ਆਈ ਆਰ ਹੋਈਆਂ ਕਿ ਉਹ ਕਰਪਸ਼ਨ ਕਰਦੇ ਫੜੇ ਗਏ, ਉਹਨਾਂ ਦੇ ਬੰਦੇ ਤੁਸੀਂ ਫੇਰ ਇੱਕ ਸੌ ਸੱਠ ਸੱਤਰ ਬੰਦੇ ਉਹਨਾਂ ਦੇ ਰੱਖ ਲਏ। ਇਹਦਾ ਮਤਲਬ ਤੁਸੀਂ ਕਰਪਸ਼ਨ ਖਤਮ ਕਰਨਾ ਨਹੀਂ ਚਾਹੁੰਦੇ ਜੇ, ਤੁਸੀਂ ਚਾਹੁੰਦੇ ਜੇ ਕਰਪਸ਼ਨ ਜਾਰੀ ਰਵੇ, ਰੁਪਈਆ ਆਂਦਾ ਰਵੇ ਤੇ ਇਲੈਕਸ਼ਨ ਲੜਦੇ ਰਹੀਏ।
ਹੁਣ ਅੱਗੇ ਕੀ ਅਗਲਾ ਪਲਾਨ ਕੀ ਹੈ ਤੁਹਾਡਾ, ਰਣਨੀਤੀ ਕੀ ਹੈ?
ਦੇਖੋ, ਮੇਰੀ ਤੇ ਉਮੀਦ ਹੈ ਭਗਵੰਤ ਮਾਨ ਸਾਹਿਬ ਕੋਲੋਂ ਕਿ ਜਿਹੜੇ ਵੀ ਦੋਸ਼ੀ ਅਫਸਰ ਹੈਗੇ ਨੇ ਜਾਂ ਜਿਹੜੇ ਬੰਦੇ ਕਰਪਸ਼ਨ 'ਚ ਇਨਵੋਲਵਡ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਜ਼ੀਰੋ ਟੋਲਰੈਂਸ ਹੈ। ਜੇ ਤੁਸੀਂ ਨਹੀਂ ਲਓਗੇ, ਮੇਰੇ ਕੋਲ ਹੁਣ ਪੂਰਾ ਮਟੀਰੀਅਲ ਹੈ, ਇਹਦੇ ਖਿਲਾਫ Punjab ਹਰਿਆਣਾ ਹਾਈ ਕੋਰਟ 'ਚ ਜਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਜਿਹੜੇ ਬੰਦੇ ਨੇ ਵੀ ਪੰਜਾਬੀਆਂ ਦਾ ਖੂਨ ਨਿਚੋੜਿਆ, ਪੰਜਾਬੀਆਂ ਦੀ ਹੱਕ ਹਲਾਲ ਦੀ ਕਮਾਈ ਖੋਈ ਹੈ, ਉਹਦੇ ਕੋਲ ਇਹਦਾ ਹਿਸਾਬ ਲਿਆ ਜਾਏਗਾ। ਆਹ ਲਾਇਸੈਂਸ ਟੂ ਡਰਾਈਵ ਨਹੀਂ ਹੈ, ਆਹ ਲਾਇਸੈਂਸ ਟੂ ਕਿਲ ਹੈ ਤੇ ਉਹ ਹੋਣ ਨਹੀਂ ਦਿਆਂਗੇ। ਧੰਨਵਾਦ।
ਬਿਲਕੁਲ, ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਨੂੰ ਦੇਖਿਆ ਜਾਵੇ ਤਾਂ ਅ, ਵੱਡੇ ਸਬੂਤ ਲੈ ਕੇ ਜਿਹੜੇ ਇੰਟਰਨੈਸ਼ਨਲ ਰੋਡ ਸੇਫਟੀ ਐਕਸਪਰਟ ਨੇ, ਐਕਸ ਚੇਅਰਮੈਨ ਵੀ ਨੇ ਕਮਲ ਸੋਈ, ਉਹਨਾਂ ਵੱਲੋਂ ਵੀ ਸਿੱਧੇ ਤੌਰ ਦੇ ਉੱਪਰ ਇੱਕ ਤਰ੍ਹਾਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਇਹ ਜਿਹੀ ਭ੍ਰਿਸ਼ਟਾਚਾਰ ਨਹੀਂ ਹਟਦਾ ਤਾਂ ਅਗਲਾ ਕਦਮ ਜਿਹੜਾ ਉਹ Punjab and Haryana High Court ਹੋਵੇਗਾ। ਤਾਂ ਦੇਖਣਾ ਹੁੰਦਾ ਹੈ ਕੀ ਤਸਵੀਰ ਨਿਕਲ ਕੇ ਆਉਂਦੀ ਹੈ। ਕੈਮਰਾ ਪਰਸਨ ਤਰੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।